ਅਸੀਂ ਜ਼ਿਲ੍ਹਾ ਹਸਪਤਾਲ Bathinda ਦੇ ਵਿੱਚ ਇੱਕ 3 ਬੈਡਡ ਆਈਸੋਲੇਸ਼ਨ ਵਾਰਡ ਸਥਾਪਿਤ ਕਰ ਲਿਆ ਗਿਆ ਹੈ। ਇਸ ਆਈਸੋਲੇਸ਼ਨ ਵਾਰਡ ਦੇ ਵਿੱਚ ਸਾਡੇ ਕੋਲ ਸੈਂਟਰਲ ਆਕਸੀਜਨ ਸਪਲਾਈ ਦੀ ਸਹੂਲਤ ਹੈਗੀ ਹੈ। ਇਸ ਤੋਂ ਇਲਾਵਾ ਸਾਡੇ ਕੋਲ ਆਕਸੀਜਨ ਕੰਸਨਟਰੇਟਰ, ਮੋਨੀਟਰ ਵਗੈਰਾ ਅਤੇ ਹੋਰ ਜਿਹੜਾ ਸਾਜੋ ਸਮਾਨ, ਹੋਰ ਦਵਾਈਆਂ, ਜੋ ਵੀ ਕੋਵਿਡ ਦੀ ਬਿਮਾਰੀ ਵਿੱਚ ਜਿੰਨਾ ਵੀ ਚੀਜ਼ਾਂ ਦੀ ਜ਼ਰੂਰਤ ਪੈਂਦੀ ਹੈ, ਅਸੀਂ ਉਹਨਾਂ ਨੂੰ ਪੂਰਨ ਰੂਪ 'ਤੇ ਇੱਕ ਵਾਰੀ ਇਸ ਵਾਰਡ ਦੇ ਵਿੱਚ ਸਥਾਪਿਤ ਕਰ ਲਿਆ ਗਿਆ ਹੈ। ਜ਼ਿਲ੍ਹਾ ਹਸਪਤਾਲਾਂ, ਬਾਕੀ ਪ੍ਰਾਈਵੇਟ ਹੋਸਪਿਟਲਸ ਦੇ ਵਿੱਚ ਵੀ ਆਕਸੀਜਨ ਪਲਾਂਟ ਲਗਾਏ ਗਏ, ਜਿਸ ਕਾਰਨ ਹੁਣ ਇਸ ਵਾਰੀ ਅਗਰ ਆਪਾਂ ਨੂੰ ਕੋਈ ਦਿੱਕਤ ਆਉਂਦੀ ਹੈ ਤਾਂ ਆਕਸੀਜਨ ਦੀ ਕੋਈ ਵੀ ਕਮੀ ਨਹੀਂ ਹੋਵੇਗੀ।
ਦੇਸ਼ ਵਿੱਚ ਇੱਕ ਵਾਰ ਫੇਰ Corona ਨੇ ਦਸਤਕ ਦਿੱਤੀ ਹੈ, ਜਿਸ ਦੇ ਚੱਲਦਿਆਂ Punjab ਵਿੱਚ ਕਈ ਸ਼ੱਕੀ ਮਰੀਜ਼ ਵੀ ਸਾਹਮਣੇ ਆਏ ਨੇ, ਜਿਸ ਨੂੰ ਦੇਖਦੇ ਹੋਏ ਸਿਹਤ ਵਿਭਾਗ ਅਲਰਟ ਹੋ ਗਿਆ ਹੈ। ਇਸ ਵਕਤ ਅਸੀਂ Bathinda ਦੇ ਸਿਵਲ ਹਸਪਤਾਲ ਵਿੱਚ ਮੌਜੂਦ ਹਾਂ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਲਈਏ ਕਿ Bathinda ਦੇ ਸਿਵਲ ਹਸਪਤਾਲ ਵਿੱਚ ਆਈਸੋਲੇਸ਼ਨ ਵਾਰਡ ਆ ਜਿਹੜਾ ਇਹ ਬਣਾਇਆ ਗਿਆ ਹੈ। ਇਸ ਵਾਰਡ ਵਿੱਚ ਪੂਰੀਆਂ ਸਹੂਲਤਾਂ ਨੇ ਜਿਹੜੀਆਂ ਦਿੱਤੀਆਂ ਗਈਆਂ ਨੇ। ਭਾਵੇਂ ਕਿ ਇਹ ਵਾਰਡ ਹਜੇ ਛੋਟਾ ਹੈ, ਪਰ ਜਿਸ ਤਰ੍ਹਾਂ ਦੇ ਹਾਲਾਤ ਹੋ ਰਹੇ ਨੇ, ਹਾਲਾਤਾਂ ਨੂੰ ਦੇਖਦੇ ਹੋਏ ਹੁਣ ਤੋਂ ਹੀ ਸਿਹਤ ਵਿਭਾਗ ਨੇ ਤਿਆਰੀ ਆਪਣੀ ਸ਼ੁਰੂ ਕਰ ਦਿੱਤੀ ਹੈ, ਤਾਂ ਜੋ ਆਉਣ ਵਾਲੇ ਸਮੇਂ ਵਿੱਚ ਮਰੀਜ਼ਾਂ ਨੂੰ ਕੋਈ ਮੁਸ਼ਕਲ ਦਾ ਸਾਹਮਣਾ ਨਾ ਕਰਨਾ ਪਵੇ। ਇਹ ਤੁਹਾਨੂੰ ਵਾਰਡ ਦੀ ਹੈ ਜਿਹਨੇ ਤਸਵੀਰਾਂ ਦਿਖਾ ਰਹੇ ਹਾਂ। ਸਾਡੇ ਨਾਲ ਡਾਕਟਰ ਵੀ ਮੌਜੂਦ ਨੇ, ਜੋ ਇੰਚਾਰਜ ਨੇ, ਹਰੀਸ਼ ਗੋਇਲ। ਪੂਰੀ ਗੱਲਬਾਤ ਕਰਦੇ ਹਾਂ। ਗੋਇਲ ਸਾਹਿਬ, ਬੇਸ਼ੱਕ ਆਪਣੇ ਹਜੇ Corona ਦਾ ਕੋਈ ਗੱਲਬਾਤ ਨਹੀਂ ਹੈਗੀ ਜਾਂ Corona ਦਾ ਕੋਈ ਮਰੀਜ਼ ਨਹੀਂ ਸਾਹਮਣੇ ਆਇਆ, ਪਰ ਸਿਹਤ ਵਿਭਾਗ ਵੱਲੋਂ ਕਿਸ ਤਰ੍ਹਾਂ ਦੀ ਤਿਆਰੀ ਹੈ ਜਿਹੜੀ ਕੀਤੀ ਗਈ ਹੈਗੀ?
ਸਰ, ਜਿੱਦਾਂ ਕਿ ਤੁਸੀਂ ਦੇਖ ਰਹੇ ਹੋ ਕਿ ਹੁਣ ਦੇ ਹਾਲਾਤਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਅਸੀਂ ਜ਼ਿਲ੍ਹਾ ਹਸਪਤਾਲ Bathinda ਦੇ ਵਿੱਚ ਇੱਕ 3 ਬੈਡਡ ਆਈਸੋਲੇਸ਼ਨ ਵਾਰਡ ਸਥਾਪਿਤ ਕਰ ਲਿਆ ਗਿਆ ਹੈ। ਇਸ ਆਈਸੋਲੇਸ਼ਨ ਵਾਰਡ ਦੇ ਵਿੱਚ ਸਾਡੇ ਕੋਲ ਸੈਂਟਰਲ ਆਕਸੀਜਨ ਸਪਲਾਈ ਦੀ ਸਹੂਲਤ ਹੈਗੀ ਹੈ। ਇਸ ਤੋਂ ਇਲਾਵਾ ਸਾਡੇ ਕੋਲ ਆਕਸੀਜਨ ਕੰਸਨਟਰੇਟਰ, ਮੋਨੀਟਰ ਵਗੈਰਾ ਅਤੇ ਹੋਰ ਜਿਹੜਾ ਸਾਜੋ ਸਮਾਨ, ਹੋਰ ਦਵਾਈਆਂ, ਜੋ ਵੀ ਕੋਵਿਡ ਦੀ ਬਿਮਾਰੀ ਵਿੱਚ ਜਿੰਨਾ ਵੀ ਚੀਜ਼ਾਂ ਦੀ ਜ਼ਰੂਰਤ ਪੈਂਦੀ ਹੈ, ਅਸੀਂ ਉਹਨਾਂ ਨੂੰ ਪੂਰਨ ਰੂਪ 'ਤੇ ਇੱਕ ਵਾਰੀ ਇਸ ਵਾਰਡ ਦੇ ਵਿੱਚ ਸਥਾਪਿਤ ਕਰ ਲਿਆ ਗਿਆ ਹੈ। ਪਰ ਹਜੇ ਕੋਈ ਘਬਰਾਉਣ ਵਾਲੀ ਗੱਲ ਨਹੀਂ ਹੈਗੀ ਹੈ। ਜਿਸ ਤਰ੍ਹਾਂ ਵੀ ਸਾਨੂੰ ਸਰਕਾਰ ਕੋਈ ਗਾਈਡਲਾਈਨਸ ਇਸ਼ੂ ਕਰਦੀਆਂ ਹਨ ਜਾਂ ਕੋਈ ਸੈਂਟਰ ਤੋਂ ਜਾਂ ਸਟੇਟ ਸਰਕਾਰ ਤੋਂ ਸਾਨੂੰ ਕੋਈ ਗਾਈਡਲਾਈਨਸ ਆਉਂਦੀਆਂ ਹਨ, ਉਸ ਮੁਤਾਬਕ ਅਸੀਂ ਅੱਗੇ ਵਾਰਡ ਸਥਾਪਿਤ ਕਰਦੇ ਰਹਾਂਗੇ।
ਇਹ ਵਾਰਡ ਦੀ ਸਰ ਹੁਣ ਜੋ ਤੁਹਾਨੂੰ ਗਾਈਡਲਾਈਨ ਆਈ ਹੈ ਤਾਂ ਹੀ ਵਾਰਡ ਸਥਾਪਿਤ ਕੀਤਾ ਗਿਆ। ਦਵਾਈਆਂ ਵੀ ਇਹਦੇ ਵਿੱਚ ਰੱਖੀਆਂ ਗਈਆਂ ਨੇ, ਕਿਸ ਤਰ੍ਹਾਂ ਦੀਆਂ ਦਵਾਈਆਂ ਨੇ? ਜਿਸ ਤਰ੍ਹਾਂ ਇਹ ਦੇਖ ਰਿਹਾ, ਕਾਫੀ ਜ਼ਿਆਦਾ ਦਵਾਈਆਂ ਦਾ ਵੀ ਪ੍ਰਬੰਧ ਕੀਤਾ ਹੋਇਆ ਹੈ।
ਸਰ, ਜਿਸ ਤਰ੍ਹਾਂ ਕਿ ਤੁਸੀਂ ਦੇਖ ਰਹੇ ਹੋ, ਸਾਡੇ ਕੋਲੇ ਆਕਸੀਜਨ ਸਪਲਾਈ ਸੈਂਟਰਲ ਸਪਲਾਈ ਹੈਗੀ ਹੈ। Hospital ਕੋਲੇ ਆਪਣਾ ਆਕਸੀਜਨ ਪਲਾਂਟ ਹੈਗਾ। ਤੁਸੀਂ ਸ਼ਾਇਦ ਯਾਦ ਹੋਵੇ ਕਿ ਜਦੋਂ ਪਹਿਲੀ Corona ਦੀ ਲਹਿਰ ਆਈ, ਆਕਸੀਜਨ ਦੀ ਕਾਫੀ ਰੌਲਾ ਰਿਹਾ, ਆਕਸੀਜਨ ਦੀ ਘਾਟ ਦਾ ਸਾਰੇ ਦੇਸ਼ ਨੂੰ ਹੀ ਸਾਹਮਣਾ ਕਰਨਾ ਪਿਆ। ਪਰ ਉਸ ਤੋਂ ਬਾਅਦ ਸਰਕਾਰ ਨੇ ਕਦਮ ਚੁੱਕੇ ਅਤੇ ਜ਼ਿਲ੍ਹਾ ਹਸਪਤਾਲਾਂ, ਬਾਕੀ ਪ੍ਰਾਈਵੇਟ ਹੋਸਪਿਟਲਸ ਦੇ ਵਿੱਚ ਵੀ ਆਕਸੀਜਨ ਪਲਾਂਟ ਲਗਾਏ ਗਏ, ਜਿਸ ਕਾਰਨ ਹੁਣ ਇਸ ਵਾਰੀ ਅਗਰ ਆਪਾਂ ਨੂੰ ਕੋਈ ਦਿੱਕਤ ਆਉਂਦੀ ਹੈ ਤਾਂ ਆਕਸੀਜਨ ਦੀ ਕੋਈ ਵੀ ਕਮੀ ਨਹੀਂ ਹੋਵੇਗੀ। ਇਸ ਤੋਂ ਇਲਾਵਾ ਤੁਸੀਂ ਇੱਥੇ ਦੇਖ ਰਹੇ ਹੋ ਕਿ ਆਪਣੇ ਕੋਲੇ ਆਕਸੀਜਨ ਕੰਸਨਟਰੇਟਰ ਮੌਜੂਦ ਨੇ।
ਜਿਹੜੇ ਮਰੀਜ਼ ਸਟੇਬਲ ਹੈਗੇ, ਉਹਨਾਂ ਨੂੰ ਆਪਾਂ ਆਕਸੀਜਨ ਕੰਸਨਟ੍ਰੇਟਰਾਂ 'ਤੇ ਵੀ ਰੱਖ ਸਕਦੇ ਹਾਂ ਅਤੇ ਬਾਕੀ ਸਾਡੇ ਕੋਲ ਸਾਰੀਆਂ ਦਵਾਈਆਂ, ਫਲੂਇਡ, ਗਲਵਜ਼ ਵਗੈਰਾ ਸਭ ਕੁਝ ਹੈਗਾ। ਇਸ ਤਰ੍ਹਾਂ ਦੀ ਕੋਈ ਵੀ ਗੱਲ ਨਹੀਂ ਹੈਗੀ। ਸਿਹਤ ਵਿਭਾਗ ਪੂਰੀ ਤਰ੍ਹਾਂ Corona ਨੂੰ ਨਜਿੱਠਣ ਲਈ ਪੂਰਨ ਰੂਪ 'ਚ ਤਿਆਰ ਹੈ।
ਸਰ, ਪਹਿਲਾਂ ਵੀ Corona ਆਇਆ, ਉਦੋਂ ਕਾਫੀ ਜ਼ਿਆਦਾ ਤੁਸੀਂ ਵੀ ਸੰਘਰਸ਼ ਲੜੇ, ਲੋਕਾਂ ਨੇ ਵੀ, ਸਮਾਜ ਸੇਵੀਆਂ ਨੇ ਸੰਘਰਸ਼ ਕੀਤਾ, ਉੱਥੋਂ ਵੀ ਕਾਫੀ ਕੁਝ ਸਿੱਖਣ ਨੂੰ ਮਿਲਿਆ। ਉਹ ਤਜਰਬੇ ਵੀ ਕਿਤੇ ਨਾ ਕਿਤੇ ਹੁਣ ਕੰਮ ਆਉਂਦੇ ਆ।
ਸਰ, ਬਿਲਕੁਲ ਜੀ, ਇਹ ਗੱਲ ਤੁਹਾਡੀ ਬਿਲਕੁਲ ਠੀਕ ਹੈ ਕਿ ਜਦੋਂ ਪਹਿਲੀ Corona ਦੀ ਲਹਿਰ ਆਈ ਸੀਗੀ, ਸ਼ਾਇਦ ਅਸੀਂ ਜਿੰਨੇ ਹੁਣ ਤਿਆਰ ਹਾਂ, ਉਸ ਵੇਲੇ ਓਨਾ ਤਿਆਰ ਨਹੀਂ ਸੀ, ਕਿਉਂਕਿ ਸਾਡੇ ਵਾਸਤੇ ਵੀ, ਲੋਕਾਂ ਵਾਸਤੇ ਵੀ ਇੱਕ ਇਹ ਨਵੀਂ ਚੀਜ਼ ਸੀਗੀ। ਪਰ ਜਿੱਦਾਂ ਕਿ ਆਪਾਂ ਪਹਿਲਾਂ ਹੀ Corona ਦੀਆਂ ਕੁਝ ਲਹਿਰਾਂ ਦੇਖ ਚੁੱਕੇ ਹਾਂ, ਤਾਂ ਅਸੀਂ ਇਸ ਬਿਮਾਰੀ ਨੂੰ ਹੁਣ ਬਿਹਤਰ ਸਮਝ ਸਕਦੇ ਹਾਂ। ਸਾਨੂੰ ਬਿਹਤਰ ਤੌਰ 'ਤੇ ਪਤਾ ਹੈ ਕਿ ਸਾਨੂੰ ਕਿਸ ਕਿਸ ਚੀਜ਼ ਦੀ ਜ਼ਰੂਰਤ ਪਵੇਗੀ। ਅਸੀਂ ਉਹਨਾਂ ਚੀਜ਼ਾਂ ਦਾ ਧਿਆਨ ਰੱਖਦੇ ਹੋਏ ਇਸ ਵਾਰੀ ਜਿਹੜਾ ਹੈ ਆਈਸੋਲੇਸ਼ਨ ਵਾਰਡ ਨੂੰ ਹੋਰ ਬਿਹਤਰ ਬਣਾਉਣ ਦੀ ਕੋਸ਼ਿਸ਼ ਕੀਤੀ ਗਈ ਹੈ, ਤਾਂ ਕਿ ਆਮ ਲੋਕਾਂ ਨੂੰ ਕਿਸੇ ਤਰ੍ਹਾਂ ਦੇ ਵੀ ਮੁਸੀਬਤ ਦਾ ਕੋਈ ਸਾਹਮਣਾ ਨਾ ਕਰਨਾ ਪਵੇ।
ਡਾਕਟਰ ਸਾਹਿਬ, ਲੋਕਾਂ ਨੂੰ ਕਿਸ ਤਰ੍ਹਾਂ ਦੀ ਅਪੀਲ ਕਰੀ ਤੁਸੀਂ ਵਾਰਡ ਬਣਾਇਆ, ਕਿਤੇ ਨਾ ਕਿਤੇ ਲੋਕਾਂ ਦੀ ਪੈਨਿਕ ਹੋ ਜਾਂਦਾ ਹੈਗਾ ਵੀ ਵਾਰਡ ਬਣ ਗਏ ਜਾਂ ਇਹ ਸਮੱਸਿਆ ਆ ਸਕਦੀ ਹੈਗੀ?
ਸਰ, ਜਿੱਦਾਂ ਕਿ ਆਪਾਂ ਦੇਖ ਰਹੇ ਹਾਂ ਕਿ ਕੋਵਿਡ ਦੇ ਕੇਸ ਆਪਣੇ ਦੇਸ਼ ਵਿੱਚ ਸਾਹਮਣੇ ਜ਼ਰੂਰ ਆਏ ਨੇ, ਪਰ ਇਹ ਕੇਸ ਬਾਕੀ ਖਾਂਸੀ ਜ਼ੁਕਾਮ ਵਰਗੇ ਨੇ, ਆਪਣੇ ਆਪ ਠੀਕ ਹੋਣ ਵਾਲੇ ਨੇ। ਅਤੇ ਲੋਕਾਂ ਦੇ ਸਾਹਮਣੇ ਬਸ ਇੱਕੋ ਹੀ ਅਪੀਲ ਹੈ, ਜੋ ਹਰ ਵਾਰੀ ਅਸੀਂ ਹਰ ਬਿਮਾਰੀ ਦੇ ਵਿੱਚ ਕਰਦੇ ਹਾਂ, ਕਿ ਸੋਸ਼ਲ ਡਿਸਟੈਂਸਿੰਗ ਮੇਨਟੇਨ ਕਰਕੇ ਰੱਖੋ, ਆਪਣੇ ਪਰਸਨਲ ਹਾਈਜੀਨ, ਹੱਥ ਧੋਣ 'ਤੇ ਜ਼ੋਰ ਦਿਓ, ਹੱਥਾਂ ਨੂੰ ਸਾਫ਼ ਰੱਖੋ, ਮੂੰਹ 'ਤੇ ਮਾਸਕ ਲਾ ਕੇ ਰੱਖੋ, ਬਿਨਾਂ ਗੱਲ ਤੋਂ, ਬਿਨਾਂ ਜ਼ਰੂਰਤ ਤੋਂ ਭੀੜ ਨਾ ਕਰੋ, ਬਾਜ਼ਾਰਾਂ 'ਚ ਭੀੜ ਨਾ ਕਰੋ, ਇਕੱਠ ਵਾਲੀਆਂ ਥਾਵਾਂ 'ਤੇ ਭੀੜ ਨਾ ਕਰੋ, ਹਸਪਤਾਲਾਂ ਵਿੱਚ ਭੀੜ ਨਾ ਕਰੋ। ਇਹੀ ਸਭ ਚੀਜ਼ਾਂ ਨਾਲ ਇਹਨਾਂ ਬਿਮਾਰੀਆਂ ਨੂੰ ਆਪਾਂ ਰੋਕ ਸਕਦੇ ਹਾਂ।
ਬਿਲਕੁਲ, ਇਹ ਸਨ ਡਾਕਟਰ ਸਾਹਿਬ ਜਿਨ੍ਹਾਂ ਨੇ ਦੱਸਿਆ ਕਿ ਬਚਾਅ ਵਿੱਚ ਹੀ ਬਚਾਅ। ਇਸ ਕਰਕੇ ਇਹਨਾਂ ਨੇ ਕਿਹਾ ਘਬਰਾਉਣ ਦੀ ਕੋਈ ਜ਼ਰੂਰਤ ਨਹੀਂ, ਬੇਸ਼ੱਕ ਸਰਕਾਰ ਦੀਆਂ ਹਦਾਇਤਾਂ ਤੇ ਪ੍ਰਬੰਧ ਨੇ ਜਿਹੜੇ ਹੁਣੇ ਹੀ ਕੀਤੇ ਜਾ ਰਹੇ ਨੇ। ਮਨੀਸ਼ ਗਰਗ, PTC news, Bathinda.